ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਆ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਆਪਣਾ ਮੋਬਾਈਲ ਨੰਬਰ 9115265790। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਪਹਿਲਾ ਸੂਆ ਤਾਜੀ ਸੂਈ ਝੋਟੀ ਲੈ ਕੇ ਆਏ ਆ। ਐਡਰੈਸ ਤੇ ਜਾਣਕਾਰੀ ਵੀਰ ਤੋਂ ਪੁੱਛ ਕੇ ਦੱਸਦੇ ਆ। ਬਾਈ ਸਤਿ ਸ੍ਰੀ ਅਕਾਲ। ਪਹਿਲਾਂ ਤਾਂ ਵੀਰ ਜੀ ਆਪਣਾ ਐਡਰੈਸ ਕਨਫਰਮ ਕਰਵਾ ਦਿਓ ਜੀ।
ਬਾਈ ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਮੋਬਾਈਲ ਨੰਬਰ
9115265790।
9115265790 ਵੀਰ ਦਾ ਮੋਬਾਈਲ ਨੰਬਰ ਹੈਗਾ।
ਮੋਬਾਈਲ ਖਰਾਬ ਆ ਭਰਾ, ਤਾਂ ਹੀ ਤੇਰਾ ਨੰਬਰ ਦਿੱਤਾ ਯਾਰ।
ਵੀਰ ਦਾ ਮੋਬਾਈਲ ਖਰਾਬ ਆ, ਤਾਂ ਕਰਕੇ ਵੀਰ ਨੇ ਆਪਣਾ ਨੰਬਰ ਦਿੱਤਾ। ਜੇ ਕਿਸੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਆਪਣੇ ਨੰਬਰ ਤੇ ਫੋਨ ਲਾ ਕੇ ਝੋਟੀ ਖਰੀਦਦਾਰੀ ਕਰ ਸਕਦੇ ਹੋਗੇ।
ਮੋਬਾਈਲ ਡਿੱਗ ਪਿਆ ਯਾਰ।
ਵੀਰੇ, ਸੂਈ ਨੂੰ ਕਿੰਨਾ ਦਿਨ ਹੋ ਗਿਆ ਝੋਟੀ ਨੂੰ?
ਹੋ ਗਿਆ ਭਰਾ ਮੇਰਾ।
ਇੱਕ ਹਫਤਾ ਸੂਈ ਨੂੰ ਹੋ ਗਿਆ। ਦੁੱਧ ਹਾਜ਼ਰ ਕਿੰਨਾ ਹੈਗਾ?
10 ਕਿਲੋ ਦੁੱਧ ਤਿਆਰ ਆ।
10 ਕਿਲੋ ਕੰਡੇ ਵਾਲਾ ਦੁੱਧ ਹਾਜ਼ਰ ਆ। ਵੀਰ ਕਹਿੰਦਾ ਇੱਕ ਹਫਤਾ ਸੂਈ ਨੂੰ ਹੋ ਗਿਆ। ਵੀਰੇ ਖੋਲ ਕੇ ਗੇੜਾ ਦਵਾ ਦੇ, ਤੋਰੇ ਪੱਖੋਂ ਆਪਾਂ ਬਾਈਆਂ ਨੂੰ ਚੈੱਕ ਕਰਵਾ ਦਈਏ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਪਹਿਲਾ ਸੂਆ ਝੋਟੀ ਤਾਜੀ ਸੂਈ ਹੋਈ, ਚੰਗੇ ਕੱਦ ਕਾਠ ਵਾਲੀ, ਥਣ ਲੇਵੇ ਦਾ ਕੋਈ ਅੰਤ ਨਹੀਂ। ਦੇਖ ਸਕਦੇ ਹੋ ਦੋਸਤੋ, ਨੇੜੇ ਤੋਂ ਚੈੱਕ ਕਰ ਸਕਦੇ ਹੋ। ਕੱਲਾ ਕੱਲਾ ਨਿਖੜਵਾ ਪੀੜੀ ਪੀੜੀ ਦੇ ਪਾਵੇ ਵਾਲਾ ਸਿਸਟਮ ਆ। ਥੱਲੇ ਮੁੱਠੀ ਮੁੱਠੀ ਦਾ ਥਣ ਲੱਗਿਆ, ਪਿੱਠ ਪੁੜੇ ਦੀ ਬਣਤਰ ਬਹੁਤ ਸ਼ਾਨਦਾਰ।
ਜੇ ਬੱਚੇ ਨੂੰ ਦੇਖ ਲਓ।
ਵੀਰੇ ਲੰਮੀ ਦਵਾ ਦੇ, ਲੰਮਾ ਤੋਰ ਦੇ ਥੋੜਾ ਜਿਹਾ। ਆਹ ਦੇਖ ਸਕਦੇ ਹੋ ਦੋਸਤੋ, ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ, ਵੀਰ ਦੇ ਘਰੇ ਦੋ ਟਾਈਮ ਤਿੰਨ ਟਾਈਮ ਚੰਗੀ ਤਰ੍ਹਾਂ ਮਿਲਕਿੰਗ ਕਰਕੇ ਖਰੀਦਦਾਰੀ ਕਰ ਸਕਦੇ ਹੋਗੇ। ਵਾਜਬ ਰੇਟ ਵੀਰ ਨੇ ਵੀਡੀਓ ਦੇ ਵਿੱਚ ਹੀ ਕਰਵਾਵਾਂਗੇ, ਵਾਜਬ ਜਿਹਾ ਰੇਟ ਵੀਰ ਤੋਂ। ਚੰਗੀ ਸਮੀ ਪਲੀ ਆ, ਗੁੱਠਾਂ ਗਾਠਾਂ ਦੇਖ ਸਕਦੇ ਹੋ, ਮੂਹਰੇ ਮਗਰ ਦਾ ਹਵਾਨਾ, ਚੰਗੀ ਸਮੀ ਪਲੀ, ਜਾਤ ਬਰੀਡ ਵਾਲੀ, ਓਨਾ ਹੀ ਲੇਵਾ ਮੂਹਰੇ ਆ ਤੇ ਓਨਾ ਹੀ ਮਗਰ ਆ। ਰੇਟ ਕੀ ਹੋਊਗਾ ਭਰਾ ਵਾਜਬ ਜਿਹਾ ਇਹਦਾ?
ਮੁੱਲ ਤਾਂ ਇਹ ਕਿੰਨਾ ਮਰਜ਼ੀ ਕਰਾ, ਇੱਕ 15 ਕਰਾ ਲੈ, ਇੱਕ 10 ਕਰਾ ਲੈ, ਇੱਕ 5 ਦੀ ਹਾਂ ਨਹੀਂ ਹੈ।
ਵੀਰ ਕਹਿੰਦਾ ਮੁੱਲ 1 ਲੱਖ 15 ਕਰਾ ਲਓ, 10 ਕਰਾ ਲਓ, ਦਾ ਕੋਈ ਫਾਇਦਾ ਨਹੀਂ। 1 ਲੱਖ ਤੇ 5000 ਦੀ ਝੋਟੀ ਦੇ ਦਾਂਗੇ।
ਭਰਾ ਮੇਰਾ ਸਮਾਨਦਾਰੀ।
ਘਰੇ ਆਏ ਬੰਦੇ ਦਾ ਮਾਨ ਤਾਨ ਜ਼ਰੂਰ ਹੋਊਗਾ। ਥਣ ਲੇਵੇ ਦੀ ਜੱਜਮੈਂਟ ਦੋਸਤੋ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋਗੇ। ਆਹ ਦੇਖ ਸਕਦੇ ਹੋ ਦੋਸਤੋ, ਬੱਚਾ ਤੁਹਾਨੂੰ ਆਪਾਂ ਚੁੰਗਦਾ ਦਿਖਾਤਾ।